ਅੱਜ ਥਾਣਾ ਦੇ ਸਮਾਣਾ ਸਿਟੀ ਸ਼ਹਿਰ ਵਿਖੇ ਦੋ ਵਿਅਕਤੀਆਂ ਨੂੰ ਹੈਰੋਇਨ ਸਮੇਤ ਕੀਤਾ ਕਾਬੂ। ਇਸ ਦੌਰਾਨ ਥਾਣਾ ਮੁਖੀ ਦੇ ਇੰਚਾਰਜ ਸਿੰਦਰਪਾਲ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਿੰਦਰ ਜੀ, ਜਿਹੜੇ ਦੋ ਬੰਦੇ ਫੜੇ ਨੇ, ਇਹ ਕਿੱਥੋਂ, ਇਹ ਕਿਵੇਂ ਫੜੇ ਸੀ ਔਰ ਕੀ ਗੱਲਬਾਤ ਸੀ?
ਇਹ ਕੱਲ ਮਿਤੀ 27/9/24 ਨੂੰ ਸਾਡਾ ਏਐਸਆਈ ਬੇਅੰਤ ਸਿੰਘ ਜੀ ਪੁਲਿਸ ਪਾਰਟੀ ਸਮੇਤ ਗਸ਼ਤ ਦੇ ਦੌਰਾਨ ਕੱਚਾ ਰਸਤੇ ਜਾ ਰਹੇ ਸੀ ਕਿ ਫਤਿਹਪੁਰ ਨੂੰ ਜਿਹੜਾ ਸੂਏ ਤੇ, ਜਿੱਥੇ ਅੱਗੋਂ ਦੋ ਮੋਟਰਸਾਈਕਲ ਸਵਾਰ ਇੱਕ ਤਾਂ ਪੁਲਿਸ ਪਾਰਟੀ ਨੂੰ ਵੇਖ ਕੇ ਭਜਾਉਣ ਲੱਗੇ, ਜਿਨ੍ਹਾਂ ਨੂੰ ਏਐਸਆਈ ਬੇਅੰਤ ਸਿੰਘ ਨੇ ਕਾਬੂ ਕਰਕੇ ਸ਼ੱਕ ਦੇ ਬਿਨਾਂ ਨਾਂ ਪਤਾ ਪੁੱਛਿਆ, ਜਿਨ੍ਹਾਂ ਆਪਣਾ ਨਾਮ ਇੱਕ ਨੇ ਮਨਪ੍ਰੀਤ ਸਿੰਘ ਦੱਸਿਆ, ਦੂਜੇ ਨੇ ਆਪਣਾ ਹਰਸ਼ਵੀਰ ਸਿੰਘ ਕਾਕੜੇ ਦੱਸਿਆ ਸੀਗਾ। ਜਿਨ੍ਹਾਂ ਤੇ ਸ਼ੱਕ ਹੋਣ ਕਰਕੇ ਫਿਰ ਮਾਨਸਾ ਇੱਕ ਅੰਦਰ ਨੇ ਜਾ ਕੇ ਇਹਨਾਂ ਦੀ ਹਸਪਤਾਲ ਤੋਂ ਤਲਾਸ਼ੀ ਕੀਤੀ ਹੈ, ਜਿਨ੍ਹਾਂ ਪਾਸੋਂ ਜੋ ਮਨਪ੍ਰੀਤ ਦੇ ਕਬਜ਼ੇ ਵਿੱਚੋਂ 30 ਗ੍ਰਾਮ ਚਿੱਟਾ ਹੀਰੋਇਨ ਬਰਾਮਦ ਹੋਈ ਹੈ ਤੇ ਹਰਸ਼ਵੀਰ ਦੇ 20 ਗ੍ਰਾਮ ਚਿੱਟਾ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਮੁਕੱਦਮਾ ਦਰਜ ਕਰਕੇ ਹਸਪਤਾਲ ਦਾ ਗ੍ਰਿਫਤਾਰ ਕੀਤਾ ਗਿਆ।
ਕੋਰਟ 'ਚ ਪੇਸ਼ ਹੋ
ਆ ਕੋਰਟ 'ਚ ਪੇਸ਼ ਕਰਕੇ ਅੱਜ ਰਿਮਾਂਡ ਲਵਾਂਗੇ ਇਹਨਾਂ ਦਾ।